ਜਗਤ ਗੁਰੂ ਧੰਨ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਐਮਨਾਬਾਦ ਦੀ ਧਰਤੀ ਤੇ ਪਹੁੰਚੇ ਹਨ, ਜਿੱਥੇ ਗੁਰੂ ਮਹਾਰਾਜ ਜੀ ਨੇ ਭਾਈ ਲਾਲੋ ਜੀ ਨੂੰ ਆਉਣ ਵਾਲੇ ਸਮੇਂ ਦੇ ਬਾਰੇ ਦੱਸਿਆ। ਹੁਣ ਗੁਰੂ ਮਹਾਰਾਜ ਜੀ ਬਾਬਰ ਦੀ ਕੈਦਖਾਨੇ ਵਿੱਚ ਪਹੁੰਚੇ ਹਨ। ਉਸ ਕੈਦਖਾਨੇ ਦੇ ਵਿੱਚ ਜਦੋਂ ਗੁਰੂ ਮਹਾਰਾਜ ਜੀ ਕੀਰਤਨ ਕਰਦੇ ਨੇ, ਉੱਥੇ ਦੀਆਂ ਸਾਰੀਆਂ ਚੱਕੀਆਂ ਆਪੇ ਘੁੰਮਦੀਆਂ ਨੇ। ਬਾਬਰ ਨੇ ਗੁਰੂ ਮਹਾਰਾਜ ਜੀ ਦਾ ਵੱਡਾ ਪ੍ਰਤਾਪ ਵੇਖਿਆ। ਗੁਰੂ ਮਹਾਰਾਜ ਜੀ ਦਾ ਕੌਤਕ ਵੇਖ ਕੇ ਉਹ ਹੈਰਾਨ ਹੋ ਗਿਆ। ਫਿਰ ਗੁਰੂ ਮਹਾਰਾਜ ਜੀ ਨੇ ਇੱਕ ਸ਼ਬਦ ਉਚਾਰਿਆ, ਜਿਹਨੂੰ ਸੁਣ ਕੇ ਬਾਬਰ ਭੈਭੀਤ ਵੀ ਹੋ ਗਿਆ ਤੇ ਸ਼ਰਧਾਵਸ ਵੀ ਹੋ ਗਿਆ। ਹੁਣ ਬਾਬਰ ਗੁਰੂ ਮਹਾਰਾਜ ਜੀ ਨੂੰ ਕਹਿੰਦਾ ਹੈ, ਮਹਾਰਾਜ, ਮੈਨੂੰ ਕੋਈ ਕਰਾਮਾਤ ਵਿਖਾਓ। ਗੁਰੂ ਮਹਾਰਾਜ ਕਹਿੰਦੇ, ਭਾਈ, ਕਰਾਮਾਤ ਕਹਿਰ ਦਾ ਨਾਮ ਹੈ। ਸਾਧ ਸੰਗਤ ਜੀ, ਗੱਲ ਇੱਦਾਂ ਨਹੀਂ ਹੈ ਕਿ ਗੁਰੂ ਮਹਾਰਾਜ ਜੀ ਦੇ ਕੋਲ ਕੁਝ ਹੈ ਨਹੀਂ ਜਾਂ ਕੋਈ ਕਰਾਮਾਤ ਨਹੀਂ ਹੈ। ਮਹਾਰਾਜ ਦੇ ਨਾਲ ਹਰ ਵਕਤ, ਹਰ ਸਮੇਂ ਕਲਾ ਵਰਤਦੀ ਸੀ। ਪਿੱਛੇ ਤੁਸੀਂ ਸਾਖੀਆਂ ਵੀ ਸੁਣੀਆਂ ਨੇ। ਗੁਰੂ ਮਹਾਰਾਜ ਅਸਲ ਵਿੱਚ ਕਰਾਮਾਤ ਦੂਜਿਆਂ ਦੇ ਭਲੇ ਵਾਸਤੇ ਵਰਤਾਉਂਦੇ ਸੀ, ਜਾਂ ਐਵੇਂ ਵੀ ਕਹਿ ਸਕਦੇ ਹਾਂ ਵੀ ਸਭ ਕੁਝ ਸੁਤੇ ਸਿੱਧ ਵਰਤੀ ਜਾਂਦਾ ਸੀ। ਗੁਰੂ ਮਹਾਰਾਜ ਜੀ ਨੇ ਕਦੀ ਵੀ ਕਲਾ ਆਪਣੀ ਵਡਿਆਈ ਕਰਵਾਉਣ ਵਾਸਤੇ ਨਹੀਂ ਦਿਖਾਈ। ਜਦੋਂ ਵੀ ਕਲਾ ਵਰਤਾਈ ਆ ਮਹਾਰਾਜ ਨੇ, ਦੂਜਿਆਂ ਦੇ ਭਲੇ ਵਾਸਤੇ ਵਰਤਾਈ ਹੈ। ਸਾਧ ਸੰਗਤ ਜੀ, ਗੁਰੂ ਨਾਨਕ ਸੱਚੇ ਪਾਤਸ਼ਾਹ ਦੇ ਘਰ ਦੇ ਵਿੱਚ ਕਿਸੇ ਚੀਜ਼ ਦਾ ਘਾਟਾ ਨਹੀਂ, ਕਿਸੇ ਕਲਾ ਦਾ ਘਾਟਾ ਨਹੀਂ। ਲੇਕਿਨ ਜਿਹੜੇ ਸਾਡੇ ਬੰਦੇ ਨੇ, ਉਹ ਆਪਣੀ ਬੁੱਧੀ ਅਨੁਸਾਰ ਸੋਚਦੇ ਨੇ ਕਿ ਇੰਜ ਨਹੀਂ ਹੋ ਸਕਦਾ, ਇੰਜ ਨਹੀਂ ਹੋ ਸਕਦਾ। ਗੁਰੂ ਮਹਾਰਾਜ ਜੀ ਦੀ ਮਹਿਮਾ ਤਾਂ ਇੰਨੀ ਵੱਡੀ ਹੈ ਕਿ ਉਹਨੂੰ ਮੁਖੋਂ ਕਹਿ ਨਹੀਂ ਸਕਦੇ। ਸਾਧ ਸੰਗਤ ਜੀ, ਅਸੀਂ ਗੁਰੂ ਮਹਾਰਾਜ ਜੀ ਦੀ ਕਥਾ ਕਰਦੇ ਹਾਂ, ਲੇਕਿਨ ਉਹ ਗੁਰੂ ਅਕੱਥ ਹੈ। ਕਥਾ ਕਰਨ ਵਾਲੇ ਮੁੱਕ ਜਾਣਗੇ, ਲੇਕਿਨ ਗੁਰੂ ਦੀ ਕਥਾ ਨਹੀਂ ਖਤਮ ਹੋ ਸਕਦੀ। ਗੁਰੂ ਸਾਹਿਬ ਜੀ ਦੀ ਮਹਿਮਾ ਬਹੁਤ ਵੱਡੀ ਹੈ। ਆਪਾਂ ਗੁਰੂ ਸਾਹਿਬ ਜੀ ਦੀ ਮਹਿਮਾ ਨੂੰ ਬਿਆਨ ਨਹੀਂ ਕਰ ਸਕਦੇ। ਸਾਧ ਸੰਗਤ ਜੀ, ਜੇ ਬੰਦਾ ਗੁਰੂ ਮਹਾਰਾਜ ਜੀ ਦੀ ਮਹਿਮਾ ਬੋਲਣ ਵੀ ਲੱਗ ਪਏ ਤਾਂ ਕਿੰਨਾ ਕੁ ਬੋਲੇਗਾ? ਅਖੀਰ ਵਿੱਚ ਉਹਨੂੰ ਆਹੀ ਬੋਲਣਾ ਪਏਗਾ ਕਿ ਮੈਂ ਹਾਰ ਗਿਆ। ਸਾਧ ਸੰਗਤ ਜੀ, ਇੱਦਾਂ ਨਹੀਂ ਹੈ ਕਿ ਗੁਰੂ ਮਹਾਰਾਜ ਕੋਈ ਕਰਾਮਾਤ ਵਿਖਾ ਨਹੀਂ ਸਕਦੇ। ਜੇ ਗੁਰੂ ਮਹਾਰਾਜ ਚਾਹਣ ਤਾਂ ਬਾਬਰ ਸਾਹਮਣੇ ਸਾਰੀ ਧਰਤੀ ਨੂੰ ਪੁੱਠੀ ਕਰਕੇ ਵਿਖਾ ਦੇਣ। ਪਰ ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਬਾਬਰ ਨੂੰ ਕਿਹਾ, ਬਾਬਰ, ਕਰਾਮਾਤ ਵਿਖਾਉਣੀ ਕਹਿਰ ਦਾ ਨਾਮ ਹੈ। ਆਪ ਜੀ ਨੂੰ ਸਾਰਿਆਂ ਨੂੰ ਭਗਤ ਨਾਮਦੇਵ ਜੀ ਦਾ ਜੀਵਨ ਬਾਰੇ ਪਤਾ ਹੈ। ਬਾਦਸ਼ਾਹ ਨੇ ਭਗਤ ਨਾਮਦੇਵ ਜੀ ਤੇ ਬਹੁਤ ਜ਼ੋਰ ਪਾਇਆ ਕਿ ਤੂੰ ਕਰਾਮਾਤ ਵਿਖਾ ਦੇ ਤੇ ਤੈਨੂੰ ਛੱਡ ਦਿਆਂਗੇ। ਪਰ ਭਗਤ ਨਾਮਦੇਵ ਜੀ ਕਹਿੰਦੇ, ਨਾ ਬਾਦਸ਼ਾਹ, ਤੈਨੂੰ ਕਰਾਮਾਤ ਨਹੀਂ ਵਿਖਾਣੀ। ਤੇ ਅਖੀਰ ਵਿੱਚ ਭਗਤ ਨਾਮਦੇਵ ਜੀ ਦੇ ਨਾਲ ਕਰਾਮਾਤ ਵਰਤੀ, ਲੇਕਿਨ ਉਹ ਕਰਾਮਾਤ ਰੱਬ ਨੇ ਵਰਤਾਈ।
ਉਹ ਕਲਾ ਭਗਤ ਨਾਮਦੇਵ ਜੀ ਨੇ ਨਹੀਂ ਵਰਤਾਈ। ਗੁਰਬਾਣੀ ਵਿੱਚ ਵੀ ਆਉਂਦਾ ਹੈ, ਪਰਮਾਤਮਾ ਨੇ ਭਗਤ ਨਾਮਦੇਵ ਜੀ ਨੂੰ ਪੁੱਛਿਆ, ਹੇ ਨਾਮਦੇਵ, ਜੇ ਤੂੰ ਚਾਹੁੰਦਾ ਹੈ, ਤਾਂ ਇਹ ਮਰੀ ਹੋਈ ਗਾਂ ਨੂੰ ਜਿਉਂਦਾ ਕਰਕੇ ਵਿਖਾ ਦੇਣਾ। ਫਿਰ ਪਰਮੇਸ਼ਰ ਨੇ ਆਖਿਆ, ਨਾਮਦੇਵ, ਜੇ ਤੂੰ ਚਾਹੁੰਦਾ ਹੈ, ਤਾਂ ਇਹ ਧਰਤੀ ਨੂੰ ਪੁੱਠਾ ਕਰ ਦੇਣਾ। ਲੇਕਿਨ ਭਗਤ ਨਾਮਦੇਵ ਜੀ ਸ਼ਾਂਤ ਰਹੇ। ਗੁਰੂ ਨਾਨਕ ਸੱਚੇ ਪਾਤਸ਼ਾਹ ਨੂੰ ਇਹ ਬਾਬਰ ਬਾਦਸ਼ਾਹ ਕਹਿੰਦਾ ਹੈ, ਮਹਾਰਾਜ ਕਰਾਮਾਤ ਵਿਖਾਓ। ਲੇਕਿਨ ਗੁਰੂ ਨਾਨਕ ਪਾਤਸ਼ਾਹ ਨੇ ਬਾਬਰ ਨੂੰ ਨਾਂਹ ਕਰ ਦਿੱਤੀ ਅਤੇ ਕਿਹਾ ਵੀ ਕਰਾਮਾਤ ਕਹਿਰ ਦਾ ਨਾਮ ਹੈ। ਜਦੋਂ ਬਾਬਰ ਨੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਮੁਖੋਂ ਇਹ ਬਚਨ ਸੁਣੇ, ਬਾਬਰ ਦੇ ਮਨ ਵਿੱਚ ਗੁਰੂ ਮਹਾਰਾਜ ਪ੍ਰਤੀ ਸ਼ਰਧਾ ਪੈਦਾ ਹੋ ਗਈ। ਗੁਰੂ ਮਹਾਰਾਜ ਜੀ ਦੇ ਬਚਨ ਸੁਣ ਕੇ ਬਾਬਰ ਦੇ ਮਨ ਵਿੱਚ ਪ੍ਰੇਮ ਪੈਦਾ ਹੋ ਗਿਆ। ਬਾਬਰ ਨੇ ਇਹ ਗੱਲ ਸਮਝ ਲਈ ਕਿ ਇਹ ਪੁਰਸ਼ ਕੋਈ ਆਮ ਨਹੀਂ ਹੈਗੇ, ਇਹ ਤਾਂ ਪਰਮਾਤਮਾ ਦੇ, ਉਸ ਰੱਬ ਦੇ ਪ੍ਰੇਮ ਵਿੱਚ ਮਸਤ ਨੇ। ਜੇ ਮੈਂ ਆਖਾਂ ਵੀ ਮੇਰੀ ਮਰਜ਼ੀ 'ਚ ਚੱਲਣ, ਇਹ ਮੇਰੀ ਮਰਜ਼ੀ 'ਚ ਨਹੀਂ ਚੱਲਣਗੇ। ਹੁਣ ਬਾਬਰ ਬਾਦਸ਼ਾਹ ਨੇ ਸਾਧ ਸੰਗਤ ਜੀ ਗੁਰੂ ਮਹਾਰਾਜ ਜੀ ਦੇ ਅੱਗੇ ਭੰਗ ਰੱਖੀ। ਉਹਨੇ ਗੁਰੂ ਮਹਾਰਾਜ ਜੀ ਨੂੰ ਭੰਗ ਭੇਟਾ ਕੀਤੀ। ਹੋ ਸਕਦਾ ਹੈ ਉਹ ਗੁਰੂ ਮਹਾਰਾਜ ਜੀ ਨੂੰ ਪਰਖਣਾ ਚਾਹੁੰਦਾ ਹੋਵੇ। ਨਾਲ ਨਾਲ ਬਾਬਰ ਇਹ ਵੀ ਸੋਚਦਾ ਆਪਣੇ ਮਨ ਵਿੱਚ ਕਿ ਗੁਰੂ ਮਹਾਰਾਜ ਬੇਪਰਵਾਹ ਦਰਵੇਸ਼ ਹਨ, ਜਿਨ੍ਹਾਂ ਦੇ ਅੰਦਰ ਮਾਇਆ ਦੇ ਪ੍ਰਤੀ ਰੱਤੀ ਭਰ ਵੀ ਲੋਭ ਨਹੀਂ ਹੈਗਾ। ਜਦੋਂ ਬਾਬਰ ਨੇ ਗੁਰੂ ਮਹਾਰਾਜ ਜੀ ਨੂੰ ਮਾਇਆ ਭੇਟਾ ਕੀਤੀ, ਭੰਗ ਭੇਟਾ ਕੀਤੀ, ਤਾਂ ਮਹਾਰਾਜ ਨੇ ਉਹਦੇ ਵੱਲ ਧਿਆਨ ਨਹੀਂ ਦਿੱਤਾ। ਬਾਬਰ ਨੇ ਉੱਥੇ ਸਾਰੀ ਗੱਲ ਨੋਟ ਕੀਤੀ, ਕਿਉਂਕਿ ਸਾਧ ਸੰਗਤ ਜੀ ਜਿਹੜੇ ਇਹ ਬਾਦਸ਼ਾਹ ਲੋਕ ਹੁੰਦੇ ਨੇ, ਇਹ ਬਹੁਤ ਸਿਆਣੇ ਹੁੰਦੇ ਨੇ, ਛੋਟੀਆਂ-ਛੋਟੀਆਂ ਗੱਲਾਂ ਵੀ ਨੋਟ ਕਰਦੇ ਨੇ। ਸੋ ਜਦੋਂ ਬਾਬਰ ਨੇ ਭੰਗ ਭੇਟਾ ਕੀਤੀ ਤਾਂ ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਵੇਖਿਆ ਵੀ ਬਾਬਰ ਨੇ ਪੀਣ ਵਾਸਤੇ ਭੰਗ ਭੇਟਾ ਕੀਤੀ, ਤਾਂ ਉਦੋਂ ਗੁਰੂ ਮਹਾਰਾਜ ਇੱਕ ਸ਼ਬਦ ਉਚਾਰਦੇ ਨੇ। ਸਾਧ ਸੰਗਤ ਜੀ, ਲੋਕੀ ਭੰਗ ਪੀਂਦੇ ਨੇ ਕਿ ਮਨ ਸਰੂਰ ਵਿੱਚ ਰਹੇ, ਸਰੀਰ ਥੱਕੇ ਨਾ। ਲੇਕਿਨ ਗੁਰੂ ਨਾਨਕ ਪਾਤਸ਼ਾਹ ਕਹਿੰਦੇ, ਹੇ ਵਾਹਿਗੁਰੂ, ਤੇਰਾ ਡਰ ਹੀ ਮੇਰੇ ਵਾਸਤੇ ਭੰਗ ਦੇ ਨਿਆਈਂ ਹੈ। ਸਾਧ ਸੰਗਤ ਜੀ, ਕੋਈ ਸੰਸਾਰ ਦੇ ਵਿੱਚ ਵਿਰਲਾ ਹੀ ਹੈ ਜਿਹੜਾ ਉਸ ਪਰਮੇਸ਼ਰ ਤੋਂ ਡਰਦਾ ਹੋਵੇ। ਆਹ ਲੋਕਾਂ ਤੋਂ ਡਰਨਾ ਸੌਖਾ ਹੈ, ਲੇਕਿਨ ਉਸ ਪਰਮਾਤਮਾ ਤੋਂ ਡਰਨਾ ਬਹੁਤ ਔਖਾ ਹੈ। ਜਿਹੜੇ ਲੋਕ ਉਸ ਪਰਮਾਤਮਾ ਦੀ ਅੱਠੇ ਪਹਿਰ ਬੰਦਗੀ ਵਿੱਚ ਰਹਿੰਦੇ ਨੇ, ਉਹ ਪਰਮੇਸ਼ਰ ਤੋਂ ਡਰ ਕੇ ਰਹਿੰਦੇ ਨੇ। ਸੋ ਗੁਰੂ ਨਾਨਕ ਪਾਤਸ਼ਾਹ ਕਹਿੰਦੇ, ਹੇ ਪਰਮੇਸ਼ਰ, ਤੇਰਾ ਡਰ ਹੀ ਮੇਰੇ ਵਾਸਤੇ ਭੰਗ ਦੇ ਨਿਆਈਂ ਹੈ। ਜਿਵੇਂ ਭੰਗ ਨੂੰ ਸੰਭਾਲਣ ਵਾਸਤੇ ਇੱਕ ਬਰਤਨ ਦੀ ਲੋੜ ਹੈ, ਉਵੇਂ ਗੁਰੂ ਮਹਾਰਾਜ ਕਹਿੰਦੇ, ਹੇ ਪਰਮੇਸ਼ਰ, ਜਿਹੜਾ ਤੇਰਾ ਡਰ ਹੈ ਉਹ ਮੇਰੇ ਮਨ ਰੂਪੀ ਬਰਤਨ ਦੇ ਵਿੱਚ ਰਹਿੰਦਾ ਹੈ। ਮਹਾਰਾਜ ਕਹਿੰਦੇ, ਮੈਂ ਤੇਰੇ ਡਰ ਦੀ ਭੰਗ ਛਕ ਕੇ ਦੀਵਾਨਾ ਹੋਇਆ ਰਹਿੰਦਾ। ਸਾਧ ਸੰਗਤ ਜੀ, ਇੱਕ ਗੱਲ ਪੱਕੀ ਹੈ, ਜਿਹੜਾ ਇਨਸਾਨ ਉਸ ਵਾਹਿਗੁਰੂ ਦਾ ਸਿਮਰਨ ਕਰਨ ਲੱਗ ਜਾਂਦਾ ਹੈ, ਉਹ ਪਾਪ ਕਰਨ ਤੋਂ ਗੁਰੇਜ਼ ਕਰਦਾ ਹੈ। ਕਿਉਂ? ਕਿਉਂਕਿ ਉਹਨੂੰ ਪਰਮਾਤਮਾ ਦੀ ਹੋਂਦ ਮਹਿਸੂਸ ਹੋਣ ਲੱਗ ਜਾਂਦੀ ਹੈ।
ਉਹਦਾ ਗਲਤ ਕੰਮ ਕਰਨ ਨੂੰ ਜੀ ਨਹੀਂ ਕਰਦਾ। ਮਨ ਵਾਹਿਗੁਰੂ ਤੋਂ ਡਰਨ ਲੱਗ ਜਾਂਦਾ ਤੇ ਇਸ ਤਰੀਕੇ ਉਸ ਪਰਮਾਤਮਾ ਤੋਂ ਭੈ ਰੱਖਦਾ ਰੱਖਦਾ ਪਰਮਾਤਮਾ ਦੇ ਪ੍ਰੇਮ ਵਿੱਚ ਦੀਵਾਨਾ ਹੋ ਜਾਂਦਾ। ਮਹਾਰਾਜ ਕਹਿੰਦੇ, ਮੇਰੇ ਹੱਥ ਦੇ ਵਿੱਚ ਇੱਕ ਬਰਤਨ ਹੈ ਤੇ ਮੈਨੂੰ ਪਿਆਸ ਵੀ ਹੈ, ਲੇਕਿਨ ਮੈਂ ਮੰਗਦਾ ਕੀ ਆ? ਮੈਂ ਮੰਗਦਾ ਹਾਂ ਉਸ ਵਾਹਿਗੁਰੂ ਦੇ ਦਰਸ਼ਨ। ਮੈਨੂੰ ਉਸ ਵਾਹਿਗੁਰੂ ਦੇ ਦਰਸ਼ਨਾਂ ਦੀ ਪਿਆਸ ਹੈ। ਮਹਾਰਾਜ ਕਹਿੰਦੇ, ਮੈਂ ਇੱਕੋ ਹੀ ਆਵਾਜ਼ ਤੈਨੂੰ ਦੇਣਾ, ਹੇ ਪਰਮਾਤਮਾ, ਮੈਨੂੰ ਦਰਸ਼ਨ ਦੇ ਦੇ। ਹੁਣ ਗੁਰੂ ਮਹਾਰਾਜ ਪ੍ਰਮਾਣ ਦਿੰਦੇ ਨੇ, ਕੇਸਰ, ਫੁੱਲ, ਹਿਰਨ ਦੀ ਕਸਤੂਰੀ ਅਤੇ ਸੋਨਾ, ਇਹ ਸਾਰਾ ਕੁਝ ਸਰੀਰ ਦੀ ਦੇਹ ਉੱਪਰ ਸਵਾਰ ਹੁੰਦਾ। ਮਹਾਰਾਜ ਕਹਿੰਦੇ, ਜਿਵੇਂ ਚੰਦਨ ਹੈ, ਉਵੇਂ ਜਿਹੜੀ ਰੱਬ ਦੀ ਸੁਗੰਧੀ ਹੈ, ਉਹ ਪਰਮੇਸ਼ਰ ਦੇ ਪਿਆਰਿਆਂ ਨੂੰ ਹਮੇਸ਼ਾ ਆਨੰਦ ਵਿੱਚ ਰੱਖਦੀ ਹੈ। ਜਿਵੇਂ ਹਿਰਨ ਦੇ ਵਿੱਚ ਹੀ ਕਸਤੂਰੀ ਹੁੰਦੀ ਹੈ, ਉਹਨੂੰ ਉਹ ਮੁਗਧ ਰੱਖਦੀ ਹੈ, ਉਵੇਂ ਹੀ ਮੇਰੇ ਮਨ ਵਿੱਚ ਤੇਰੇ ਦਰਸ਼ਨਾਂ ਦੀ ਪਿਆਸ ਹੈ ਤੇ ਮੈਨੂੰ ਉਹ ਮੁਗਧ ਰੱਖਦੀ ਹੈ। ਅੱਗੇ ਮਹਾਰਾਜ ਕਹਿੰਦੇ ਨੇ, ਕੋਈ ਵੀ ਘਿਓ ਰੇਸ਼ਮ ਨੂੰ ਕਲੰਕਿਤ ਨਹੀਂ ਕਰ ਸਕਦਾ। ਇਸੇ ਤਰ੍ਹਾਂ ਭਗਤ ਕਿਸੇ ਵੀ ਵਰਨ ਦਾ ਹੋਵੇ, ਭਗਤ ਅਜਿਹੇ ਹੀ ਹੁੰਦੇ ਹਨ। ਜਿਵੇਂ ਸਾਧ ਸੰਗਤ ਜੀ, ਕੋਈ ਵੀ ਘਿਓ ਰੇਸ਼ਮ ਨੂੰ ਕਲੰਕਿਤ ਨਹੀਂ ਕਰ ਸਕਦਾ, ਗੰਦਾ ਨਹੀਂ ਕਰ ਸਕਦਾ, ਉਵੇਂ ਕੋਈ ਵੀ ਨਸ਼ਾ ਵਾਹਿਗੁਰੂ ਤੇਰੇ ਭਗਤਾਂ ਦੇ ਉੱਤੇ ਅਸਰ ਨਹੀਂ ਪਾ ਸਕਦਾ। ਗੁਰੂ ਸਾਹਿਬ ਕਹਿੰਦੇ, ਹੇ ਪਰਮੇਸ਼ਰ, ਮੈਂ ਤੇਰੇ ਨਾਮ ਨੂੰ ਸਦਾ ਹੀ ਨਮਸਕਾਰ ਕਰਦਾ। ਵਾਹਿਗੁਰੂ, ਮੇਰੇ ਤੇ ਕਿਰਪਾ ਕਰ, ਮੇਰੇ ਤੇ ਬਖਸ਼ਿਸ਼ ਕਰ। ਇਹ ਸ਼ਬਦ ਸਾਧ ਸੰਗਤ ਜੀ ਗੁਰੂ ਮਹਾਰਾਜ ਜੀ ਨੇ ਬਾਬਰ ਦੇ ਸਾਹਮਣੇ ਉਚਾਰਨ ਕੀਤਾ। ਜਦੋਂ ਬਾਬਰ ਨੇ ਭੰਗ ਭੇਟਾ ਕੀਤੀ ਤਾਂ ਗੁਰੂ ਮਹਾਰਾਜ ਜੀ ਨੇ ਇਹ ਸ਼ਬਦ ਉਚਾਰਿਆ ਕਿ ਹੇ ਵਾਹਿਗੁਰੂ, ਤੇਰਾ ਡਰ ਹੀ ਮੇਰੇ ਵਾਸਤੇ ਭੰਗ ਰੂਪ ਹੈ। ਜਦੋਂ ਬਾਬਰ ਨੇ ਇਹ ਸ਼ਬਦ ਸੁਣਿਆ, ਉਹਦਾ ਮਨ ਹੋਰ ਨੀਵਾਂ ਹੋ ਗਿਆ ਤੇ ਸ਼ਬਦ ਸੁਣ ਕੇ ਉਹਨੇ ਗੁਰੂ ਗਰੀਬ ਨਿਵਾਜ ਜੀ ਨੂੰ ਨਮਸਕਾਰ ਕੀਤੀ। ਉਹ ਇੱਕ ਤਾਂ ਗੁਰੂ ਮਹਾਰਾਜ ਜੀ ਦੇ ਦਰਸ਼ਨ ਬੜੇ ਪ੍ਰੇਮ ਨਾਲ ਕਰਦਾ ਹੈ, ਦੂਸਰਾ ਉਹ ਗੁਰੂ ਮਹਾਰਾਜ ਜੀ ਨੂੰ ਇੱਕ ਬੇਨਤੀ ਕਰਦਾ ਹੈ। ਉਹ ਬਾਬਰ ਗੁਰੂ ਨਾਨਕ ਪਾਤਸ਼ਾਹ ਨੂੰ ਕਹਿੰਦਾ ਹੈ, ਮਹਾਰਾਜ, ਮੈਨੂੰ ਭਰੋਸਾ ਹੋ ਗਿਆ ਵੀ ਤੁਸੀਂ ਮਨੁੱਖ ਨਹੀਂ ਹੋ, ਤੁਸੀਂ ਮਨੁੱਖ ਦੇ ਰੂਪ ਵਿੱਚ ਪਰਮੇਸ਼ਰ ਹੋ। ਸਾਧ ਸੰਗਤ ਜੀ, ਦੂਜਿਆਂ ਤੇ ਜ਼ੁਲਮ ਕਰਨ ਵਾਲਾ ਉਹ ਬਾਬਰ ਹੁਣ ਗੁਰੂ ਮਹਾਰਾਜ ਜੀ ਦੇ ਅੱਗੇ ਹੱਥ ਜੋੜ ਕੇ ਬੈਠਾ। ਮਹਾਰਾਜ, ਹੁਣ ਮੇਰੇ ਤੇ ਕਿਰਪਾ ਕਰੋ, ਮੈਨੂੰ ਵਰ ਦਿਓ, ਮੈਂ ਇਸ ਧਰਤੀ ਦਾ ਬਾਦਸ਼ਾਹ ਬਣ ਜਾਂ। ਤੇ ਉਹਨੇ ਆਖਿਆ, ਮਹਾਰਾਜ, ਕੇਵਲ ਮੈਂ ਹੀ ਪਾਤਸ਼ਾਹੀ ਨਾ ਭੋਗਾਂ, ਮੇਰੀ ਅੱਗੇ ਆਉਣ ਵਾਲੀ ਕੁੱਲ ਵੀ ਪਾਤਸ਼ਾਹੀ ਭੋਗੇ। ਜਿਵੇਂ ਅਸੀਂ ਆਪਣੇ ਕੁੱਲਾਂ ਬਾਰੇ, ਅੱਗੇ ਆਉਣ ਵਾਲੇ ਪੀੜ੍ਹੀਆਂ ਬਾਰੇ ਸੋਚਦੇ ਹਾਂ, ਉਵੇਂ ਬਾਦਸ਼ਾਹ ਬਾਬਰ ਨੇ ਵੀ ਆਪਣੀ ਆਉਣ ਵਾਲੀ ਕੁੱਲ ਬਾਰੇ, ਆਉਣ ਵਾਲੀ ਪੀੜ੍ਹੀ ਬਾਰੇ ਸੋਚਿਆ।
ਹੁਣ ਗੁਰੂ ਨਾਨਕ ਪਾਤਸ਼ਾਹ ਨੂੰ ਉਹ ਬਾਬਰ ਪਤਾ ਹੈ ਕੀ ਕਹਿੰਦਾ? ਬਾਬਰ ਕਹਿੰਦਾ, ਪਾਤਸ਼ਾਹ, ਆਪ ਜੀ ਦੇ ਕਰ ਕਮਲਾਂ ਦੇ ਵਿੱਚ ਚਾਰ ਪਦਾਰਥ ਹਨ, ਧਰਮ, ਅਰਥ, ਕਾਮ ਤੇ ਮੋਕਸ਼। ਮਹਾਰਾਜ, ਜਿਹਨੂੰ ਚਾਹੋ ਤੁਸੀਂ ਉਹਨੂੰ ਉਹ ਪਦਾਰਥ ਦੇ ਸਕਦੇ ਹੋ। ਹੇ ਪਾਤਸ਼ਾਹ, ਤੁਸੀਂ ਦਾਤੇ ਹੋ, ਜਿਹਨੂੰ ਚਾਹੋ ਤੁਸੀਂ ਉਹ ਦਾਤ ਦੇ ਸਕਦੇ ਹੋ। ਉਹ ਕਹਿੰਦਾ, ਮਹਾਰਾਜ, ਜਿਹੜੇ ਮਹਾਂਪੁਰਖ ਹੁੰਦੇ ਨੇ ਉਹ ਬਹੁਤ ਦਇਆਵਾਨ ਹੁੰਦੇ ਨੇ, ਉਹ ਇੱਕ ਗਰੀਬ ਜਿਹੇ ਬੰਦੇ ਨੂੰ ਬਾਦਸ਼ਾਹ ਬਣਾ ਦਿੰਦੇ ਨੇ। ਮਹਾਰਾਜ, ਤੁਹਾਡੇ ਵਿੱਚ ਤਾਕਤ ਹੈ, ਤੁਸੀਂ ਕਿਸੇ ਨੂੰ ਵੀ ਬਾਦਸ਼ਾਹ ਬਣਾ ਸਕਦੇ ਹੋ। ਤੁਸੀਂ ਜੇ ਚਾਹੋ ਇੱਕ ਬਹੁਤ ਵੱਡੇ ਬਾਦਸ਼ਾਹ ਨੂੰ ਗਰੀਬ ਵੀ ਬਣਾ ਸਕਦੇ ਹੋ। ਮਹਾਰਾਜ, ਤੁਸੀਂ ਨੀਵਿਆਂ ਨੂੰ ਉੱਚੇ ਕਰ ਦਿੰਦੇ ਹੋ ਤੇ ਉੱਚਿਆਂ ਨੂੰ ਨੀਵਾਂ ਕਰ ਦਿੰਦੇ ਹੋ। ਹੇ ਮਹਾਰਾਜ, ਤੁਸੀਂ ਇਸ ਤਰੀਕੇ ਦੇ ਨਾਲ ਪੂਰਨ ਹੋ। ਸਾਧ ਸੰਗਤ ਜੀ, ਇੱਕ ਗੱਲ ਸਾਨੂੰ ਇੱਥੋਂ ਸਿੱਖਣੀ ਚਾਹੀਦੀ ਹੈ, ਬੰਦਾ ਭਾਵੇਂ ਕਿਹੋ ਜਿਹਾ ਵੀ ਹੋਵੇ, ਸਾਨੂੰ ਉਸ ਤੋਂ ਗੁਣ ਲੈ ਲੈਣਾ ਚਾਹੀਦਾ ਹੈ। ਹੁਣ ਇਹ ਬਾਬਰ ਬਾਦਸ਼ਾਹ ਵੇਖੋ ਕਿੰਨੀ ਨਿਮਰਤਾ ਦੇ ਵਿੱਚ ਗੁਰੂ ਮਹਾਰਾਜ ਜੀ ਤੋਂ ਬਖਸ਼ਿਸ਼ ਮੰਗ ਰਿਹਾ, ਕਿਰਪਾ ਮੰਗ ਰਿਹਾ। ਬਾਬਰ ਕਹਿੰਦਾ, ਹੇ ਮਹਾਰਾਜ, ਜੇ ਤੁਸੀਂ ਮੇਰੇ ਤੋਂ ਪ੍ਰਸੰਨ ਹੋ ਤਾਂ ਮੇਰੇ ਤੇ ਕਿਰਪਾ ਕਰ ਦਿਓ, ਬਖਸ਼ਿਸ਼ ਕਰ ਦਿਓ। ਮਹਾਰਾਜ, ਜੋ ਮੈਂ ਮੰਗਿਆ ਹੈ ਮੈਨੂੰ ਉਹੀ ਦੇ ਦਿਓ ਕਿਰਪਾ ਕਰਕੇ। ਤੇ ਭਲਾ ਉਹਨੇ ਕੀ ਮੰਗਿਆ? ਮੈਂ ਵੀ ਰਾਜ ਕਰਾਂ ਤੇ ਮੇਰੀਆਂ ਪੀੜ੍ਹੀਆਂ ਵੀ ਰਾਜ ਕਰਨ। ਉਦੋਂ ਗੁਰੂ ਗਰੀਬ ਨਿਵਾਜ ਕਿਰਪਾ ਦੇ ਘਰ ਵਿੱਚ ਆਏ ਤੇ ਬੜੀ ਪ੍ਰੇਮ ਦ੍ਰਿਸ਼ਟੀ ਦੇ ਨਾਲ ਬਾਬਰ ਵੱਲ ਵੇਖਿਆ। ਗੁਰੂ ਮਹਾਰਾਜ ਕਹਿੰਦੇ, ਬਾਬਰ, ਓਨਾ ਚਿਰ ਤੁਸੀਂ ਪਾਤਸ਼ਾਹੀ ਭੋਗੋਗੇ ਜਿੰਨਾ ਚਿਰ ਤੁਸੀਂ ਲੋਕਾਂ ਨਾਲ ਨਿਆਂ ਕਰੋਗੇ, ਤੇ ਜਦੋਂ ਤੁਹਾਡੀ ਕੁੱਲ ਦੇ ਵਿੱਚ ਨਿਆਂ ਨਾ ਰਿਹਾ ਤਾਂ ਉਦੋਂ ਇਹ ਗੱਲ ਚੇਤੇ ਰੱਖਿਓ, ਜਦੋਂ ਤੁਸੀਂ ਲੋਕਾਂ ਨੂੰ ਤੰਗ ਕਰੋਗੇ, ਨਿਆਂ ਨਹੀਂ ਕਰੋਗੇ, ਉਦੋਂ ਤੁਹਾਡੀ ਸਾਰੀ ਪਾਤਸ਼ਾਹੀ ਖੋਹ ਵੀ ਲਵਾਂਗੇ। ਸਾਧ ਸੰਗਤ ਜੀ, ਕੁਝ ਪੁਰਾਤਨ ਗ੍ਰੰਥਾਂ ਦੇ ਵਿੱਚ ਇਹ ਵੀ ਲਿਖਿਆ ਹੈ ਕਿ ਜੇ ਲੋੜ ਪਈ ਤਾਂ ਆਪਣਾ ਸਿਰ ਦੇ ਕੇ ਤੇਰੀ ਪਾਤਸ਼ਾਹੀ ਖੋਹ ਲਵਾਂਗੇ। ਸਾਧ ਸੰਗਤ ਜੀ, ਵੈਸੇ ਹੀ ਬਾਬਰ ਦਾ ਕੰਮ ਠੀਕ ਚੱਲਦਾ ਰਿਹਾ, ਅਕਬਰ ਵੀ ਠੀਕ ਚੱਲਦਾ ਰਿਹਾ। ਅਕਬਰ ਤਾਂ ਗੁਰੂ ਮਹਾਰਾਜ ਜੀ ਦੇ ਚਰਨਾਂ ਵਿੱਚ, ਗੁਰੂ ਅਮਰਦਾਸ ਸਾਹਿਬ ਜੀ ਦੇ ਚਰਨਾਂ ਵਿੱਚ ਵੀ ਆਇਆ ਤੇ ਪੰਗਤ ਵਿੱਚ ਬੈਠ ਕੇ ਪ੍ਰਸ਼ਾਦਾ ਵੀ ਛਕਿਆ। ਪਰ ਸਾਧ ਸੰਗਤ ਜੀ, ਜਦੋਂ ਜਹਾਂਗੀਰ ਆਇਆ ਉਹਨੇ ਪਾਪ ਕੀਤਾ, ਤੇ ਜਦੋਂ ਔਰੰਗਜ਼ੇਬ ਲੋਕਾਂ ਦਾ ਧਰਮ ਬਦਲਣ ਲੱਗ ਗਿਆ, ਲੋਕਾਂ ਨੂੰ ਤਸੀਹੇ ਦੇਣ ਲੱਗ ਪਿਆ, ਮਹਾਪਾਪ ਕਰਨ ਲੱਗ ਪਿਆ, ਤਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਆਪਣਾ ਸੀਸ ਦੇ ਕੇ ਇਹਨਾਂ ਦਾ ਰਾਜ ਵਾਪਿਸ ਖੋਹ ਲਿਆ। ਔਰੰਗਜ਼ੇਬ ਤੋਂ ਬਾਅਦ ਬਹਾਦਰ ਸ਼ਾਹ ਕੁਝ ਸਮੇਂ ਵਾਸਤੇ ਹੀ ਰਾਜ ਕਰ ਸਕਿਆ। ਉਸ ਤੋਂ ਬਾਅਦ ਤਾਂ ਮੁਗਲਾਂ ਦਾ ਰਾਜ ਇਸ ਧਰਤੀ ਤੋਂ ਖਤਮ ਹੋ ਗਿਆ। ਸੋ ਇਹ ਬਚਨ ਤਾਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਬਹੁਤ ਪਹਿਲਾਂ ਹੀ ਕਰ ਦਿੱਤੇ ਸੀ ਕਿ ਜਿੰਨਾ ਚਿਰ ਤੁਸੀਂ ਨਿਆਂ ਕਰੋਗੇ ਓਨਾ ਚਿਰ ਤੱਕ ਤਾਂ ਤੁਹਾਡਾ ਰਾਜ ਰਹੇਗਾ, ਪਰ ਜਦੋਂ ਤੁਸੀਂ ਨਿਆਂ ਕਰਨਾ ਬੰਦ ਕਰ ਦੋਗੇ, ਪਾਪ ਕਰਨੇ ਸ਼ੁਰੂ ਕਰ ਦੋਗੇ, ਉਦੋਂ ਤੁਹਾਡਾ ਰਾਜ ਨਹੀਂ ਰਹੇਗਾ।
ਅੱਗੇ ਗੁਰੂ ਨਾਨਕ ਪਾਤਸ਼ਾਹ ਬਾਬਰ ਨੂੰ ਕਹਿੰਦੇ, ਬਾਬਰ, ਤੇਰੀ ਦੇਸ਼ਾਂ ਵਿਦੇਸ਼ਾਂ ਵਿੱਚ ਜਿੱਤ ਹੋਵੇਗੀ। ਸਾਧ ਸੰਗਤ ਜੀ, ਕਿਸੇ ਆਮ ਜਿਹੇ ਬੰਦੇ ਨੂੰ ਵੀ ਜੇ ਗੁਰੂ ਨਾਨਕ ਪਾਤਸ਼ਾਹ ਇਹੋ ਜਿਹੇ ਕਿਰਪਾ ਦੇ ਬਚਨ ਕਰ ਦੇਣ, ਤਾਂ ਉਹ ਆਮ ਜਿਹਾ ਬੰਦਾ ਵੀ ਸਾਰੀ ਦੁਨੀਆ ਦਾ ਰਾਜ ਲੈ ਸਕਦਾ ਹੈ। ਹੁਣ ਜਦੋਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਇਹ ਬਚਨ ਬਾਬਰ ਨੇ ਸੁਣੇ, ਬਾਬਰ ਬਹੁਤ ਖੁਸ਼ ਹੋਇਆ। ਵਾਰ-ਵਾਰ ਬਾਬਰ ਗੁਰੂ ਮਹਾਰਾਜ ਜੀ ਦੇ ਚਰਨਾਂ ਵਿੱਚ ਸਿਰ ਰੱਖਦਾ ਹੈ। ਸਾਧ ਸੰਗਤ ਜੀ, ਇਹਨਾਂ ਨੂੰ ਗੁਰੂ ਮਹਾਰਾਜ ਜੀ ਦੀ ਬਹੁਤ ਬਖਸ਼ਿਸ਼ਾਂ ਸਨ, ਲੇਕਿਨ ਇਹਨਾਂ ਦੀ ਪੀੜ੍ਹੀ ਜਿੱਦਾਂ ਜਿੱਦਾਂ ਵੱਧਦੀ ਰਹੀ, ਇਹ ਸਾਰੀਆਂ ਬਖਸ਼ਿਸ਼ਾਂ ਭੁੱਲ ਗਏ ਤੇ ਇਹੀ ਇਹਨਾਂ ਦਾ ਅੰਤ ਦਾ ਕਾਰਨ ਬਣਿਆ। ਕਿਉਂਕਿ ਸਾਧ ਸੰਗਤ ਜੀ, ਜਦੋਂ ਬੰਦਾ ਅਕਿਰਤ ਘਨ ਹੋ ਜੇ, ਉਹ ਛੇਤੀ ਖਤਮ ਹੋ ਜਾਂਦਾ। ਇਸੇ ਕਰਕੇ ਅੱਜ ਵੀ ਔਰੰਗਜ਼ੇਬ ਦੀ ਕਬਰ ਤੇ ਦੀਵਾ ਬਾਲਣ ਵਾਸਤੇ ਕੋਈ ਹੈ ਨਹੀਂ। ਉਦੋਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਸਾਹਮਣੇ ਬਾਬਰ ਕਹਿੰਦਾ ਹੈ, ਧੰਨ ਹੋ ਮਹਾਰਾਜ, ਤੁਸੀਂ ਧੰਨ ਹੋ। ਬਾਬਰ ਦੀ ਫੌਜ ਦੇ ਅਫਸਰਾਂ ਨੇ, ਸਿਪਾਹੀਆਂ ਨੇ ਜਦੋਂ ਵੇਖਿਆ ਵੀ ਸਾਡਾ ਰਾਜਾ ਗੁਰੂ ਮਹਾਰਾਜ ਜੀ ਨੂੰ ਮੱਥਾ ਟੇਕ ਰਿਹਾ, ਉਦੋਂ ਸਾਰੇ ਸਿਪਾਹੀ ਅਫਸਰ ਆ ਕੇ ਗੁਰੂ ਮਹਾਰਾਜ ਜੀ ਨੂੰ ਮੱਥਾ ਟੇਕਣ ਲੱਗ ਪਏ। ਚਾਰੇ ਪਾਸੇ ਬਹੁਤ ਭੀੜ ਹੋ ਗਈ ਤੇ ਸਾਰੇ ਗੁਰੂ ਮਹਾਰਾਜ ਜੀ ਨੂੰ ਆ ਆ ਕੇ ਨਮਸਕਾਰਾਂ ਕਰਦੇ ਨੇ। ਸਾਰੇ ਨੌਕਰ ਚਾਕਰ ਭੱਜ ਭੱਜ ਕੇ ਗੁਰੂ ਮਹਾਰਾਜ ਜੀ ਨੂੰ ਮੱਥਾ ਟੇਕਣ ਲੱਗ ਪਏ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਵਰ ਦੇ ਕਾਰਨ ਬਾਬਰ ਨੇ ਹਿੰਦੁਸਤਾਨ ਤੇ ਰਾਜ ਕੀਤਾ। ਬਾਬਰ ਜਾ ਕੇ ਹਿੰਦੁਸਤਾਨ ਦੇ ਤਖਤ ਦਿੱਲੀ ਵਿੱਚ ਬੈਠਾ, ਬਹੁਤ ਸੁੱਖ ਮਾਣਿਆ। ਅੱਗੋਂ ਉਹਦੀ ਪੀੜ੍ਹੀਆਂ ਨੇ ਵੀ ਰਾਜ ਕੀਤਾ। ਹੁਣ ਇੱਥੇ ਕੇਵਲ ਬਾਬਰ ਤੇ ਨਹੀਂ ਗੁਰੂ ਮਹਾਰਾਜ ਜੀ ਨੇ ਬਖਸ਼ਿਸ਼ ਕੀਤੀ। ਜਿਹੜੇ ਕੈਦਖਾਨੇ ਦੇ ਵਿੱਚ ਲੋਕਾਂ ਨੂੰ ਕੈਦ ਕੀਤਾ ਹੋਇਆ ਸੀ, ਜਿਹੜੇ ਉੱਥੇ ਕੁਰਲਾਉਂਦੇ ਪਏ ਸੀ, ਮਹਾਰਾਜ ਨੇ ਉਹਨਾਂ ਤੇ ਵੀ ਬਖਸ਼ਿਸ਼ ਕੀਤੀ। ਮਹਾਰਾਜ ਕਹਿੰਦੇ, ਬਾਬਰ, ਗੱਲ ਸੁਣ, ਜਿਨ੍ਹਾਂ ਜਿਨ੍ਹਾਂ ਨੂੰ ਵੀ ਤੂੰ ਕੈਦ ਕੀਤਾ ਹੋਇਆ, ਉਹਨਾਂ ਸਾਰਿਆਂ ਨੂੰ ਛੱਡ ਦੇ, ਤੇ ਜਿੰਨਾ ਵੀ ਤੂੰ ਇਹਨਾਂ ਲੋਕਾਂ ਦਾ ਸਮਾਨ ਲੁੱਟਿਆ ਹੋਇਆ ਹੈ, ਸਾਡੀ ਗੱਲ ਮੰਨ, ਇਹਨਾਂ ਲੋਕਾਂ ਨੂੰ ਵੀ ਛੱਡ ਦੇ ਤੇ ਇਹਨਾਂ ਲੋਕਾਂ ਤੋਂ ਲੁੱਟਿਆ ਹੋਇਆ ਸਮਾਨ ਨੂੰ ਵੀ ਛੱਡ ਦੇ। ਜਦੋਂ ਬਾਬਰ ਨੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਇਹ ਬਚਨ ਸੁਣੇ, ਬਾਬਰ ਨੇ ਉਸੇ ਵੇਲੇ ਹੁਕਮ ਦਿੱਤਾ ਕਿ ਸਾਰਿਆਂ ਨੂੰ ਛੱਡ ਦਿਓ, ਸਾਰਿਆਂ ਦਾ ਸਮਾਨ ਵਾਪਿਸ ਕਰ ਦਿਓ। ਲੋਕਾਂ ਨੂੰ ਕਹਿਣ ਲੱਗ ਪਿਆ ਵੀ ਆਪਣਾ ਆਪਣਾ ਸਮਾਨ ਪਛਾਣੋ ਤੇ ਲੈ ਜਾਓ। ਲੋਕਾਂ ਨੇ ਆਪੋ ਆਪਣਾ ਸਮਾਨ ਸਾਂਭ ਲਿਆ। ਹੁਣ ਗੁਰੂ ਨਾਨਕ ਪਾਤਸ਼ਾਹ ਕਹਿੰਦੇ, ਬਾਬਰ, ਹੁਣ ਅਸੀਂ ਵੀ ਚੱਲੇ ਹਾਂ। ਗੁਰੂ ਨਾਨਕ ਪਾਤਸ਼ਾਹ ਤੇ ਹੋਰ ਜਿੰਨੇ ਵੀ ਕੈਦਖਾਨੇ ਵਿੱਚ ਮਨੁੱਖ ਸਨ, ਗੁਰੂ ਮਹਾਰਾਜ ਉਹਨਾਂ ਸਾਰਿਆਂ ਨੂੰ ਕੈਦਖਾਨੇ ਦੇ ਵਿੱਚੋਂ ਬਾਹਰ ਲੈ ਆਏ ਤੇ ਖੁਦ ਪਾਤਸ਼ਾਹ guru nanak dev ji ਮਹਾਰਾਜ ਐਮਨਾਬਾਦ ਦੀ ਧਰਤੀ ਤੇ ਆ ਗਏ। ਸਾਧ ਸੰਗਤ ਜੀ, ਜਿੱਥੇ ਅਸੀਂ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੂੰ ਬੰਦੀ ਛੋੜ ਦਾਤੇ ਕਹਿੰਦੇ ਹਾਂ, ਉੱਥੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਵੀ ਬੰਦੀ ਛੋੜ ਹਨ। ਸੋ ਬੰਦੀ ਛੋੜ ਦਾਤਾ ਜੀ ਨੇ ਸਾਰਿਆਂ ਨੂੰ ਕੈਦ ਵਿੱਚੋਂ ਛੁਡਾਇਆ। ਗੁਰੂ ਮਹਾਰਾਜ ਜੀ ਨੇ ਐਮਨਾਬਾਦ ਦੇ ਲੋਕਾਂ ਨੂੰ ਇੱਕ ਦਿਨ ਵਾਸਤੇ ਵੀ ਕੈਦ ਵਿੱਚ ਨਹੀਂ ਰਹਿਣ ਦਿੱਤਾ, ਸਾਰਿਆਂ ਨੂੰ ਉਸੇ ਦਿਨ ਹੀ ਛੁਡਾ ਦਿੱਤਾ। ਪਰ ਸਾਧ ਸੰਗਤ ਜੀ, ਜਿਹੜਾ ਐਮਨਾਬਾਦ ਨਗਰ ਸੀਗਾ, ਉਹਦੇ ਵਿੱਚ ਕੋਈ ਖੁਸ਼ ਨਹੀਂ ਸੀ, ਕਿਉਂਕਿ ਉੱਥੇ ਬਾਬਰ ਨੇ ਸਭ ਕੁਝ ਉਜਾੜ ਦਿੱਤਾ ਸੀ। ਉੱਥੇ ਤਾਂ ਹੁਣ ਉਹੀ ਵਾਪਿਸ ਆ ਰਹੇ ਸਨ ਜਿਹੜੇ ਕੈਦ ਵਿੱਚ ਸੀ। ਉਦੋਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਸਾਰਿਆਂ ਨੂੰ ਉੱਥੇ ਬਿਠਾਇਆ ਅਤੇ ਭਾਈ ਮਰਦਾਨਾ ਜੀ ਨੂੰ ਆਖਿਆ, ਭਾਈ ਮਰਦਾਨਿਆ, ਤਾਰ ਛੇੜ, ਗੁਰਬਾਣੀ ਆਈ ਹੈ। ਉਦੋਂ ਸ਼ਾਮ ਦਾ ਸਮਾਂ ਸੀ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਆਸਾ ਰਾਗ ਦੇ ਵਿੱਚ ਇੱਕ ਸ਼ਬਦ ਉਚਾਰਿਆ। ਉੱਥੇ ਗੁਰੂ ਮਹਾਰਾਜ ਜੀ ਨੇ ਆਖਿਆ, ਕਿੱਥੇ ਗਈਆਂ ਉਹ ਖੁਸ਼ੀਆਂ ਜਿਹੜੀਆਂ ਕੱਲ੍ਹ ਤੱਕ ਸਨ? ਸਮੇਂ ਦਾ ਕੁਝ ਨਹੀਂ ਪਤਾ। ਇਸੇ ਕਰਕੇ ਜਿਹੜਾ ਗੁਰਮੁਖ ਹੈ, ਉਹ ਦੁੱਖ ਵਿੱਚ ਵੀ ਵਾਹਿਗੁਰੂ ਨੂੰ ਨਹੀਂ ਭੁੱਲਦਾ ਤੇ ਸੁੱਖ ਵਿੱਚ ਵੀ ਵਾਹਿਗੁਰੂ ਨੂੰ ਨਹੀਂ ਭੁੱਲਦਾ। ਉਹ ਸੁੱਖ ਵਿੱਚ ਵੀ ਤੇ ਦੁੱਖ ਵਿੱਚ ਵੀ ਵਾਹਿਗੁਰੂ ਬੋਲਦਾ ਹੈ। ਸਾਧ ਸੰਗਤ ਜੀ, ਆਮ ਤੌਰ ਤੇ ਦੁੱਖ ਦੇ ਵਿੱਚ ਵਾਹਿਗੁਰੂ ਕਹਿਣ ਵਾਲੇ ਬਹੁਤ ਮਿਲ ਜਾਣਗੇ, ਲੇਕਿਨ ਸੁੱਖ ਵਿੱਚ ਵਾਹਿਗੁਰੂ ਕਹਿਣ ਵਾਲੇ ਬਹੁਤ ਘੱਟ ਮਿਲਣਗੇ। ਅਸਲ ਵਿੱਚ ਬੰਦਾ ਦੁੱਖ ਦੇ ਵਿੱਚ ਪਰਮਾਤਮਾ ਨੂੰ ਯਾਦ ਕਰਦਾ ਹੈ, ਅਰਦਾਸਾਂ ਕਰਦਾ ਹੈ ਤੇ ਸੁੱਖ ਮੰਗਦਾ ਹੈ, ਤੇ ਜਦੋਂ ਸੁੱਖ ਆ ਜਾਂਦਾ ਹੈ, ਉਦੋਂ ਵਾਹਿਗੁਰੂ ਨੂੰ ਭੁੱਲ ਜਾਂਦਾ ਹੈ, ਆਪਣੀ ਕੀਤੀਆਂ ਹੋਈਆਂ ਅਰਦਾਸਾਂ ਨੂੰ ਭੁੱਲ ਜਾਂਦਾ ਹੈ ਤੇ ਸੁੱਖ ਵਿੱਚ ਆਨੰਦ ਵਿੱਚ ਆ ਕੇ ਪਰਮਾਤਮਾ ਨੂੰ ਭੁੱਲ ਜਾਂਦੇ ਨੇ। ਸੋ ਗੁਰੂ ਨਾਨਕ ਪਾਤਸ਼ਾਹ ਇਹ ਸ਼ਬਦ ਪੜ੍ਹ ਕੇ ਉਸ ਨਗਰ ਦੇ ਲਾਗੇ ਬਹਿ ਗਏ। ਕੱਲ੍ਹ ਜਦੋਂ ਗੁਰੂ ਮਹਾਰਾਜ ਇਸ ਨਗਰ ਵਿੱਚ ਆਏ ਸਨ, ਉਦੋਂ ਗੁਰੂ ਮਹਾਰਾਜ ਜੀ ਦੇ ਕੋਲ ਕੋਈ ਵੀ ਨਹੀਂ ਬੈਠਿਆ ਸੀ। ਲੇਕਿਨ ਅੱਜ ਜਦੋਂ ਦੁੱਖ ਦਾ ਸਮਾਂ ਹੈ, ਅੱਜ ਸਾਰੇ ਨਗਰ ਵਾਸੀ ਗੁਰੂ ਮਹਾਰਾਜ ਜੀ ਦੇ ਕੋਲ ਆ ਆ ਕੇ ਬਹਿੰਦੇ ਨੇ। ਉਸ ਸਮੇਂ ਉੱਥੇ ਦੇ ਹਾਲਾਤ ਐਵੇਂ ਸੀ ਕਿ ਸਾਰੀ ਧਰਤੀ ਤੇ ਖੂਨ ਡੁੱਲਿਆ ਪਿਆ ਸੀ, ਪਠਾਨ ਵੱਢੇ ਪਏ ਸਨ ਤੇ ਮਿੱਟੀਆਂ ਨਾਲ ਚਿਹਰੇ ਭਰੇ ਹੋਏ ਸਨ। ਕਈ ਤੁਰਕਾਂ ਦਾ ਮਾਸ ਗਿੱਧਾਂ ਕੱਢ-ਕੱਢ ਕੇ ਖਾ ਰਹੀਆਂ ਸਨ। ਕਿਸੇ ਨੂੰ ਸਾੜ ਦਿੱਤਾ ਗਿਆ ਤੇ ਕਿਸੇ ਨੂੰ ਦਫਨਾ ਦਿੱਤਾ ਗਿਆ। ਜਿਵੇਂ ਜਿਵੇਂ ਉਹਨਾਂ ਦੀ ਮਰਿਆਦਾ ਸੀ, ਉਵੇਂ ਉਵੇਂ ਕਰ ਦਿੱਤਾ। ਜਿਹੜੀਆਂ ਇਸਤਰੀਆਂ ਪਿੱਟ ਰਹੀਆਂ ਸਨ, ਆਪਣੇ ਵਾਲਾਂ ਨੂੰ ਪੁੱਟਦੀਆਂ ਸਨ। ਉਦੋਂ ਫੇਰ ਗੁਰੂ ਨਾਨਕ ਪਾਤਸ਼ਾਹ ਭਾਈ ਮਰਦਾਨਾ ਜੀ ਨੂੰ ਕਹਿੰਦੇ, ਭਾਈ ਮਰਦਾਨਿਆ, ਰਬਾਬ ਛੇੜ, ਗੁਰਬਾਣੀ ਆਈ ਹੈ। ਫੇਰ ਗੁਰੂ ਨਾਨਕ ਪਾਤਸ਼ਾਹ ਜੀ ਨੇ ਇੱਥੇ ਇੱਕ ਸ਼ਬਦ ਉਚਾਰਿਆ। ਇਹ ਜਿਹੜਾ ਸ਼ਬਦ ਉਚਾਰਿਆ ਹੈ, ਇਹ ਵੀ ਸ਼ਬਦ ਬਹੁਤ ਲੰਬਾ ਹੈ। ਮਹਾਰਾਜ ਸ਼ਬਦ ਉਚਾਰਦੇ ਨੇ, ਜਾਗੋ ਜਾਗੋ ਸੁੱਤੇ ਹੋ, ਚੱਲਿਆ ਵਣਜਾਰਾ। ਮਹਾਰਾਜ ਗਰੀਬ ਨਿਵਾਜ ਜੀ ਨੇ ਇਹ ਸ਼ਬਦ ਪੜ੍ਹਿਆ। ਸਾਧ ਸੰਗਤ ਜੀ, ਇਹਦਾ ਭਾਵ ਬਹੁਤ ਗਹਿਰਾ ਹੈ। ਸਾਧ ਸੰਗਤ ਜੀ, ਕੋਈ ਬੰਦਾ ਸੁੱਤਾ ਹੋਵੇ, ਜਿਹਦੇ ਨਾਲ ਉਹਨੇ ਵਪਾਰ ਕਰਨਾ ਹੈ, ਉਹ ਲਾਗਿਓਂ ਜਾਣ ਵਾਲਾ ਹੋਵੇ, ਲਾਗੋਂ ਉਹਨੂੰ ਕੋਈ ਉਠਾਵੇ ਕਿ ਤੂੰ ਸੁੱਤਾ ਪਿਆ, ਜਿਹਦੇ ਨਾਲ ਤੂੰ ਵਪਾਰ ਕਰਨਾ ਸੀ ਉਹ ਜਾਣ ਵਾਲਾ। ਜਿਹੜਾ ਆਲਸੀ ਹੋਵੇ, ਦਲਿੱਦਰੀ ਵਾਲਾ ਬੰਦਾ ਹੋਵੇ, ਉਹਨੂੰ ਕੋਈ ਪਰਵਾਹ ਨਹੀਂ ਹੋਵੇਗੀ। ਲੇਕਿਨ ਜਿਹਨੂੰ ਪਰਵਾਹ ਹੋਵੇਗੀ ਤੇ ਉਦਮੀ ਹੋਵੇਗਾ, ਉਹ ਉਸੇ ਵਕਤ ਛਾਲ ਮਾਰ ਕੇ ਖੜ੍ਹਾ ਹੋ ਜਾਏਗਾ। ਉਹ ਵਣਜਾਰੇ ਨੂੰ ਮਿਲਦਾ ਹੈ ਤੇ ਆਪਣਾ ਵਪਾਰ ਕਰਦਾ ਹੈ। ਸੋ ਸਾਧ ਸੰਗਤ ਜੀ, ਇਹ ਤਾਂ ਸੀ ਬਾਹਰੀ ਅਰਥ। ਹੁਣ ਅਸੀਂ ਇਹਦਾ ਭਾਵ ਸਮਝਦੇ ਹਾਂ। ਪਹਿਲੀ ਗੱਲ ਤਾਂ ਇਹ ਹੈ, ਕੋਈ ਸੁੱਤੇ ਹੋਏ ਨੂੰ ਤਾਂ ਉਠਾਏਗਾ ਜੇ ਉਹ ਆਪ ਜਾਗਦਾ ਹੋਵੇ। ਸੁੱਤਾ ਹੋਇਆ ਬੰਦਾ ਕਿਸੇ ਸੁੱਤੇ ਹੋਏ ਨੂੰ ਜਗਾ ਨਹੀਂ ਸਕਦਾ। ਜਾਗਿਆ ਹੋਇਆ ਬੰਦਾ ਹੀ ਦੂਸਰੇ ਨੂੰ ਜਗਾਉਂਦਾ ਹੈ। ਇੱਥੇ ਇਹਦਾ ਭਾਵ ਇਹ ਸਮਝਿਓ, ਮਹਾਰਾਜ ਕਹਿੰਦੇ ਨੇ, ਹੇ ਸੁੱਤੇ ਹੋਏ ਲੋਕੋ, ਜਾਗ ਜਾਓ, ਵਣਜਾਰਾ ਜਾ ਰਿਹਾ ਹੈ। ਵਣਜਾਰਾ ਕੌਣ ਹੈ? ਇਹਦਾ ਭਾਵ ਸਾਧ ਸੰਗਤ ਜੀ ਸਮਝਿਓ। ਵਣਜਾਰਾ ਇੱਥੇ ਹੋਰ ਕੋਈ ਨਹੀਂ, ਵਣਜਾਰਾ ਇੱਥੇ ਸਾਡੇ ਅੰਦਰ ਜਿਹੜੀ ਆਤਮਾ ਹੈ ਉਹ ਹੈ। ਮਹਾਰਾਜ ਕਹਿੰਦੇ, ਮੋਹ ਦੀ ਨੀਂਦ ਵਿੱਚ ਸੁੱਤੇ ਹੋਏ ਲੋਕੋ, ਜਾਗ ਜਾਓ, ਸਮਾਂ ਲੰਘ ਚੱਲਿਆ, ਇਸ ਆਤਮਾ ਨੇ ਇਸ ਸਰੀਰ ਦੇ ਵਿੱਚੋਂ ਚਲੇ ਜਾਣਾ, ਫੇਰ ਸਮਾਂ ਹੱਥ ਨਹੀਂ ਆਉਣਾ, ਫੇਰ ਮੁਖੋਂ ਵਾਹਿਗੁਰੂ ਵੀ ਨਹੀਂ ਬੋਲਿਆ ਜਾਣਾ, ਫੇਰ ਬੰਦਗੀ ਨਹੀਂ ਹੋਣੀ। ਇੱਕ ਵਾਰ ਜੇ ਸਾਡੇ ਸਰੀਰ ਦੇ ਵਿੱਚੋਂ ਆਤਮਾ ਰੂਪੀ ਵਣਜਾਰਾ ਨਿਕਲ ਗਿਆ, ਫੇਰ ਭਾਵੇਂ ਲੱਖ ਕੋਸ਼ਿਸ਼ਾਂ ਕਰ ਲਿਓ ਕਿ ਮੈਂ ਬੰਦਗੀ ਕਰ ਲਾਂ, ਮੈਂ ਜਪਜੀ ਸਾਹਿਬ ਪੜ੍ਹ ਲਾਂ, ਜੇ ਸਰੀਰ ਦੇ ਵਿੱਚੋਂ ਆਤਮਾ ਹੀ ਨਹੀਂ ਰਹੀ, ਫਿਰ ਇਹ ਸਰੀਰ ਕਿਸ ਕੰਮ ਦਾ? ਫਿਰ ਤੁਸੀਂ ਗੁਰਬਾਣੀ ਕਿਵੇਂ ਪੜ੍ਹ ਲਓਗੇ? ਸਾਧ ਸੰਗਤ ਜੀ, ਅਸਲ ਵਿੱਚ ਅਸੀਂ ਜਾਗਾਂਗੇ ਉਦੋਂ ਹੀ ਜਦੋਂ ਅਸੀਂ ਜਾਗੇ ਹੋਏ ਦੀ ਸੰਗਤ ਕਰਾਂਗੇ। ਸਾਧ ਸੰਗਤ ਜੀ, ਇੱਕ ਬਹੁਤ ਕਮਾਲ ਦਾ ਬਚਨ ਗੁਰੂ ਸਾਹਿਬ ਜੀ ਦਾ ਕਿ ਜਾਗੇ ਹੋਏ ਮਨ ਦੀ ਕੀ ਨਿਸ਼ਾਨੀ ਹੈ, ਕਿ ਜਿਹੜਾ ਮਨ ਜਾਗਿਆ ਹੋਇਆ ਹੈ ਉਹਨੂੰ ਗੁਰੂ ਮਹਾਰਾਜ ਦੀ ਗੁਰਬਾਣੀ ਚੰਗੀ ਲੱਗਦੀ ਹੈ, ਪ੍ਰਿਯ ਲੱਗਦੀ ਹੈ। ਹੁਣ ਅਸੀਂ ਆਪਣੇ ਸਾਰਿਆਂ ਦੇ ਵਿੱਚ ਆਪਣੇ ਅੰਦਰ ਝਾਤੀ ਮਾਰੀਏ ਤੇ ਦੇਖੀਏ ਕਿ ਸਾਨੂੰ ਗੁਰੂ ਮਹਾਰਾਜ ਜੀ ਦੀ ਗੁਰਬਾਣੀ ਹਰ ਵਕਤ, ਹਰ ਸਮੇਂ ਪ੍ਰਿਯ ਲੱਗਦੀ ਹੈ, ਚੰਗੀ ਲੱਗਦੀ ਹੈ। ਸੁਣਨਾ ਅਸੀਂ ਪਸੰਦ ਕਰਦੇ ਹਾਂ ਕਿ ਹਰ ਵਕਤ ਅਸੀਂ ਗੁਰੂ ਮਹਾਰਾਜ ਜੀ ਦੀ ਗੁਰਬਾਣੀ ਨੂੰ ਪੜ੍ਹਨਾ ਪਸੰਦ ਕਰਦੇ ਹਾਂ, ਗਾਉਣਾ ਪਸੰਦ ਕਰਦੇ ਹਾਂ ਕਿ ਨਹੀਂ? ਤੇ ਜਿਹੜਾ ਨਹੀਂ ਜਾਗਿਆ ਹੋਇਆ, ਉਹ ਗੁਰੂ ਮਹਾਰਾਜ ਜੀ ਦੀ ਹਾਜ਼ਰ ਵਿੱਚ ਵੀ ਬੈਠਾ ਨਾ ਹਾਜ਼ਰ ਹੈ। ਉਹ ਕੀਰਤਨ ਸੁਣਦਿਆਂ ਵੀ ਉਹਨੂੰ ਇਹ ਨਹੀਂ ਪਤਾ ਕਿ ਕਿਹੜਾ ਸ਼ਬਦ ਚੱਲ ਰਿਹਾ। ਸੋ ਇਹ ਹੈ ਜਾਗਣ ਵਾਲੇ ਦੀ ਨਿਸ਼ਾਨੀ। ਪਰ ਜਾਗਣ ਵਾਸਤੇ ਸਾਨੂੰ ਕਿਸੇ ਜਾਗੇ ਹੋਏ ਦੀ ਸੰਗਤ ਕਰਨੀ ਪਏਗੀ, ਤਾਂ ਹੀ ਸਾਡਾ ਮਨ ਜਾਗੇਗਾ। ਤੇ ਜੇ ਅਸੀਂ ਸੁੱਤੇ ਹੋਏ ਦੀ ਸੰਗਤ ਕਰਾਂਗੇ ਤਾਂ ਫੇਰ ਵੀ ਸਾਡਾ ਮਨ ਜਾਗ ਨਹੀਂ ਸਕਦਾ। ਸੋ ਗੁਰੂ ਮਹਾਰਾਜ ਕਹਿੰਦੇ, ਭਲੇ ਲੋਕੋ, ਜਾਗ ਜਾਓ, ਹਜੇ ਵੀ ਸਮਾਂ ਹੈ। ਮੌਤ ਸਿਰ ਤੇ ਆ ਕੇ ਖਲੋਤੀ ਹੋਈ ਹੈ। ਇੱਕ ਵਾਰ ਇਸ ਸਰੀਰ ਦੇ ਵਿੱਚੋਂ ਆਤਮਾ ਚਲੇ ਗਈ, ਫੇਰ ਨਹੀਂ ਭਜਨ ਕਰਿਆ ਜਾਣਾ, ਫੇਰ ਨਹੀਂ ਉਸ ਪਰਮਾਤਮਾ ਨੂੰ ਸਿਮਰਿਆ ਜਾਣਾ। ਅੱਜ ਵਕਤ ਹੈ, ਹੁਣ ਵਕਤ ਹੈ, ਹੁਣ ਸਿਮਰ ਲਓ। ਕੁਝ ਨਹੀਂ ਪਤਾ ਕੱਲ੍ਹ ਨੂੰ ਕੀ ਹੋ ਜੇ। ਸਾਧ ਸੰਗਤ ਜੀ, ਧੰਨ ਧੰਨ ਗੁਰੂ ਨਾਨਕ ਪਾਤਸ਼ਾਹ ਇਸ ਸੰਸਾਰ ਤੇ ਪਰਮੇਸ਼ਰ ਦਾ ਹੀ ਰੂਪ ਪ੍ਰਗਟ ਹੋਏ ਹਨ। ਆਪ ਨਰਾਇਣ ਕਲਾ ਧਾਰ ਜਗ ਮਹਿ ਪਰਵਰਿਓ। ਨਿਰੰਕਾਰ ਸਰੂਪ ਪਰਮੇਸ਼ਰ ਨੇ ਗੁਰੂ ਦਾ ਆਕਾਰ ਧਾਰਨ ਕੀਤਾ ਹੈ, ਕਿਉਂਕਿ ਅਸੀਂ ਆਕਾਰ ਨੂੰ ਹੀ ਦੇਖ ਸਕਦੇ ਹਾਂ ਤੇ ਆਕਾਰ ਨੂੰ ਹੀ ਸੁਣ ਸਕਦੇ ਹਾਂ। ਕਿਉਂਕਿ ਪਰਮਾਤਮਾ ਨੇ ਵੇਖਿਆ ਵੀ ਇਹ ਸੰਸਾਰੀ ਜੀਵਾਂ ਦੇ ਵਿੱਚ ਇੰਨੀ ਸਮਰੱਥਾ ਨਹੀਂ ਕਿ ਉਹ ਆਪਣੇ ਆਪ ਨੂੰ ਨਿਰੰਕਾਰ ਜਾਣ ਲੈਣ। ਇਹਨਾਂ ਨੂੰ ਗੁਰੂ ਦੀ ਲੋੜ ਹੈ, ਤਾਂ ਉਸ ਅਕਾਲ ਪੁਰਖ ਨੇ ਖੁਦ ਗੁਰੂ ਰੂਪ ਹੋ ਕੇ ਆਕਾਰ ਧਾਰਨ ਕੀਤਾ। ਪਹਿਲੇ ਸਮੇਂ ਦੇ ਵਿੱਚ ਜਿੰਨੇ ਵੀ ਭਗਵਾਨ ਦੇ ਅਵਤਾਰ ਹੋਏ ਨੇ, ਉਹਨਾਂ ਸਾਰਿਆਂ ਦੇ ਵਿੱਚ ਵੱਖ-ਵੱਖ ਤਰ੍ਹਾਂ ਦੀ ਕਲਾ ਸੀ। ਜੋਤ ਤਾਂ ਸਾਰਿਆਂ ਦੇ ਵਿੱਚ ਹੀ ਉਸ ਪਰਮਾਤਮਾ ਦੀ ਹੈ। ਜਿਵੇਂ ਸਾਧ ਸੰਗਤ ਜੀ, ਸਮੁੰਦਰ ਦੇ ਵਿੱਚ ਜਲ ਹੈ ਤੇ ਜਲ ਦੇ ਵਿੱਚ ਬੂੰਦਾਂ ਵੀ ਹੈ ਤੇ ਲਹਿਰਾਂ ਵੀ ਹਨ, ਤੇ ਸਮੁੰਦਰ ਦੇ ਜਲ ਵਿੱਚ ਹੀ ਸੁਨਾਮੀ ਵੀ ਹੈ। ਇਸੇ ਤਰ੍ਹਾਂ ਬ੍ਰਹਮ ਦੇ ਸਰੂਪ ਦੇ ਅੰਦਰ ਆਪਾਂ ਜਿੰਨੇ ਵੀ ਹਾਂ, ਉਹ ਬੂੰਦਾਂ ਦੇ ਸਮਾਨ ਆ। ਜਿਹੜੇ ਮਹਾਂਪੁਰਖ ਬ੍ਰਹਮ ਗਿਆਨੀ ਤੱਤ ਬੇਤੇ ਹਨ, ਉਹ ਵੱਡੀਆਂ ਲਹਿਰਾਂ ਹਨ, ਤੇ ਜਿਹੜੇ ਅਵਤਾਰੀ ਪੁਰਸ਼ ਹਨ, ਉਹ ਵੱਡੀਆਂ ਲਹਿਰਾਂ ਹਨ। ਪਰ ਸਭ ਕੁਝ ਸਾਧ ਸੰਗਤ ਜੀ ਬ੍ਰਹਮ ਦੇ ਵਿੱਚੋਂ ਹੀ ਪ੍ਰਗਟ ਹੋ ਰਿਹਾ। ਕਲਗੀਧਰ ਪਾਤਸ਼ਾਹ ਕਹਿੰਦੇ ਨੇ, ਪਾਣੀ ਦੇ ਵਿੱਚੋਂ ਅਨੇਕਾਂ ਲਹਿਰਾਂ ਉੱਠੀਆਂ, ਲੇਕਿਨ ਉਹ ਸਾਰੀਆਂ ਜਲ ਰੂਪ ਹੀ ਹਨ। ਇਸੇ ਤਰ੍ਹਾਂ ਆ ਜਿੰਨਾ ਵੀ ਸੰਸਾਰ ਹੈ, ਆ ਚੀਂਟੀ ਤੋਂ ਲੈ ਕੇ ਹਾਥੀ ਤੱਕ, ਇਹ ਸਾਰਾ ਪਰਮੇਸ਼ਰ ਦਾ ਹੀ ਰੂਪ ਹੈ। ਉਹਦੇ ਵਿੱਚੋਂ ਅਕਾਲ ਪੁਰਖ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਸ਼੍ਰੋਮਣੀ ਹਨ। ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੀ ਸ਼ਕਤੀ ਸੰਪੂਰਨ ਅਵਤਾਰ ਗੁਰੂ ਨਾਨਕ ਸੱਚੇ ਪਾਤਸ਼ਾਹ ਹਨ, ਜਿਨ੍ਹਾਂ ਨੇ 10 ਜਾਮੇ ਧਾਰਨ ਕੀਤੇ ਤੇ ਇਸ ਸੰਸਾਰ ਦੇ ਹਨੇਰੇ ਨੂੰ ਦੂਰ ਕੀਤਾ ਤੇ 10ਵੇਂ ਜਾਮੇ ਦੇ ਵਿੱਚ ਖਾਲਸਾ ਪੰਥ ਪ੍ਰਗਟ ਕੀਤਾ। ਭਗਤੀ, ਸ਼ਕਤੀ, ਸ਼ਾਂਤੀ ਤੇ ਕ੍ਰਾਂਤੀ ਦਾ ਸੁਮੇਲ ਕੀਤਾ ਖਾਲਸੇ ਦੇ ਵਿੱਚ। ਖਾਲਸਾ ਗਿਆਨੀ ਵੀ ਹੈ, ਜੋਗੀ ਵੀ ਹੈ, ਭਗਤ ਵੀ ਹੈ ਤੇ ਸੂਰਬੀਰ ਵੀ ਹੈ। ਸੋ ਖਾਲਸੇ ਨੂੰ ਗੁਰੂ ਮਹਾਰਾਜ ਜੀ ਨੇ ਸਾਰੇ ਗੁਣ ਬਖਸ਼ੇ ਹਨ। ਗੁਰੂ ਮਹਾਰਾਜ ਕਹਿੰਦੇ ਨੇ ਖਾਲਸੇ ਦੇ ਵਿੱਚ ਸਾਰੇ ਗੁਣ ਪਾਏ ਹਨ ਤੇ ਖਾਲਸਾ ਪਰਮੇਸ਼ਰ ਦਾ ਸਰੂਪ ਹੈ। ਸੋ ਆਓ ਅਸੀਂ ਸਿੰਘ ਸਜੀਏ, ਖੰਡੇ ਬਾਟੇ ਦੀ ਪੌਲ ਛਕੀਏ ਤੇ ਗੁਰੂ ਮਹਾਰਾਜ ਜੀ ਦੇ ਸਿੱਖ ਬਣੀਏ। ਸਮੇਂ ਦੇ ਲਿਹਾਜ਼ ਨਾਲ ਸਮਾਪਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।